Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਅਮਰੀਕਾ ਜਾਣ ਦੇ ਚਾਹਵਾਨ ਭਾਰਤੀਆਂ ਦੇ ਲਈ ਖੁਸ਼ਖਬਰੀ ਹੈ। ਭਾਰਤੀਆਂ ਨੂੰ ਇਸ ਖਬਰ ਦੇ ਨਾਲ ਵੱਡੀ ਖੁਸ਼ੀ ਮਿਲੇਗੀ ਜੋ ਅਮਰੀਕਾ ਜਾ ਕੇ ਕੰਮਕਾਰ ਕਰਨ ਦੇ ਚਾਹਵਾਨ ਨੇ। ਅਮਰੀਕਾ ਨੇ 2025 ਦੇ ਲਈ H2B ਅਸਥਾਈ ਵਿਦੇਸ਼ੀ ਵਰਕਰ ਵੀਜ਼ਾ ਦੀ ਸਮਾਂ ਸੀਮਾ ਵਧਾਉਣ ਦਾ ਐਲਾਨ ਕੀਤਾ ਹੈ। HB2B visa ਜਿਹੜਾ ਅਸਥਾਈ ਗੈਰ ਖੇਤੀਬਾੜੀ ਕਾਮਿਆਂ ਨੂੰ ਅਮਰੀਕਾ ਦੇ ਵਿੱਚ ਰੁਜ਼ਗਾਰ ਲੱਭਣ ਦੀ ਇਜਾਜ਼ਤ ਦਿੰਦਾ ਹੈ। ਇਸ ਦੇ ਵਿੱਚ ਖਾਸ ਤੌਰ ਤੇ ਉਦਯੋਗਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਮੌਸਮੀ ਕਾਮੇ ਸ਼ਾਮਲ ਨੇ ਜਾਂ ਅਸਥਾਈ ਕਾਮਿਆਂ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਇਸ ਕੈਟਾਗਰੀ ਦੇ ਵਿੱਚ ਉਸਾਰੀ ਦੇ ਕੰਮ, ਸੈਰ ਸਪਾਟਾ ਉਦਯੋਗ ਦੇ ਕੰਮ ਅਤੇ ਹੋਰ ਸੇਵਾਵਾਂ ਸ਼ਾਮਲ ਨੇ, ਜਿਸ ਦੇ ਵਿੱਚ Homeland Security, Department of Labour ਅਤੇ ਹੋਰ ਕਈ ਤਰ੍ਹਾਂ ਦੇ ਕੰਮ ਸ਼ਾਮਲ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਕੰਮਕਾਰ ਦੀ ਤਲਾਸ਼ ਕਰਨ ਵਾਲੇ ਵਿਅਕਤੀਆਂ ਨੂੰ HB2 visa grant ਕੀਤਾ ਜਾਂਦਾ ਹੈ। ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਇਸ ਕੈਟਾਗਰੀ ਦੇ ਕਾਮਿਆਂ ਦੀ ਸ਼ਾਰਟੇਜ ਹੈ, ਜਿਸ ਕਾਰਨ ਅਮਰੀਕਾ ਸਰਕਾਰ ਦੇ ਵੱਲੋਂ ਇਹ ਘੋਸ਼ਣਾ ਕੀਤੀ ਗਈ ਹੈ ਕਿ ਵੱਡੇ ਪੱਧਰ ਤੇ ਕਾਮਿਆਂ ਨੂੰ ਇਹ ਵੀਜ਼ੇ ਗ੍ਰਾਂਟ ਕੀਤੇ ਜਾਣਗੇ। ਅਮਰੀਕਾ ਵੱਲੋਂ ਉਮੀਦ ਕੀਤੀ ਗਈ ਹੈ ਕਿ ਲਗਭਗ 70,000 H2B ਵੀਜ਼ੇ ਜਿਹੜੇ ਆ ਗ੍ਰਾਂਟ ਕੀਤੇ ਜਾਣਗੇ 2025 ਦੇ ਵਿੱਚ, ਜਿਸ ਦੇ ਵਿੱਚ ਅਸਥਾਈ ਗੈਰ ਖੇਤੀਬਾੜੀ ਵਰਕਰਾਂ ਨੂੰ ਇਹ ਵੀਜ਼ੇ ਉਪਲਬਧ ਕੀਤੇ ਜਾਣਗੇ। ਇਸ ਦੇ ਵਿੱਚ ਭਾਰਤੀਆਂ ਨੂੰ ਵੀ ਵੱਡੇ ਪੱਧਰ ਤੇ ਫਾਇਦਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਭਾਰਤੀ ਵੀ ਇਸ ਵੀਜ਼ਾ ਤੇ ਅਮਰੀਕਾ ਜਾ ਸਕਣਗੇ। ਇਸ ਦੇ ਵਿੱਚ ਪਹਿਲਾਂ ਹੀ ਜਿਹੜੇ ਕਾਮੇ ਅਮਰੀਕਾ ਦੇ ਵਿੱਚ ਇਸ ਵੀਜ਼ਾ ਤੇ ਕੰਮ ਕਰ ਰਹੇ ਨੇ, ਉਹਨਾਂ ਦੀ ਸਮਾਂ ਸੀਮਾ ਵੀ ਵਧਾਈ ਜਾ ਰਹੀ ਹੈ। ਉਹਨਾਂ ਨੂੰ ਵੀ ਅਮਰੀਕਾ ਦੇ ਵਿੱਚ ਹੋਰ ਸਮਾਂ ਰਹਿ ਕੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ ਅਤੇ ਹੋਰ ਕਾਮੇ ਵੀ ਅਮਰੀਕਾ ਵੱਲੋਂ ਇਸ ਕੰਮ ਦੇ ਲਈ ਸੱਦੇ ਗਏ ਨੇ ਤੇ ਵੱਡੇ ਪੱਧਰ ਤੇ ਇਸ ਕੰਮਾਂ ਦੀ ਕੈਟਾਗਰੀ ਦੇ ਵਿੱਚ ਵੀਜ਼ੇ ਜਿਹੜੇ ਨੇ ਉਹ ਅਲਾਟ ਕੀਤੇ ਜਾਣਗੇ। ਆਮ ਤੌਰ ਤੇ ਅਮਰੀਕਾ ਵੱਲੋਂ ਇਹਨਾਂ ਵੀਜ਼ਿਆਂ ਦਾ ਐਲਾਨ ਉਦੋਂ ਕੀਤਾ ਜਾਂਦਾ ਹੈ ਜਦੋਂ ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਇਸ ਕੈਟਾਗਰੀ ਦੇ ਕਾਮਿਆਂ ਦੀ ਕਮੀ ਆਉਂਦੀ ਹੈ, ਤੇ ਇਸ ਵੇਲੇ ਅਮਰੀਕਾ ਸਰਕਾਰ ਵੱਲੋਂ 2025 ਦੇ ਵਿੱਚ ਵੱਡੇ ਪੱਧਰ ਤੇ ਕਾਮਿਆਂ ਦੀ ਜਿਹੜੀ ਸ਼ਾਰਟੇਜ ਹੈ ਉਹਦੀ ਪਛਾਣ ਕੀਤੀ ਗਈ ਹੈ ਤੇ ਇਸ ਤਰ੍ਹਾਂ ਦੇ ਵੀਜ਼ੇ ਜਾਰੀ ਕਰਨ ਦਾ ਐਲਾਨ ਅਮਰੀਕਾ ਸਰਕਾਰ ਵੱਲੋਂ ਕੀਤਾ ਗਿਆ ਹੈ। ਇਸ ਤਰ੍ਹਾਂ ਅਮਰੀਕਾ ਦੇ ਵਿੱਚ ਕਾਰੋਬਾਰੀਆਂ ਨੂੰ ਵੀ ਵੱਡੇ ਪੱਧਰ ਤੇ ਰਾਹਤ ਮਿਲੇਗੀ, ਕਿਉਂਕਿ ਕੰਮਾਂ ਕਾਰਾਂ ਦੇ ਵਿੱਚ ਵਰਕਰਾਂ ਦੀ ਕਮੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਜੇਕਰ ਤੁਸੀਂ ਵੀ ਅਮਰੀਕਾ ਦੇ ਵਿੱਚ ਕੰਮਕਾਰ ਕਰਨ ਦੇ ਚਾਹਵਾਨ ਹੋ, ਵਰਕ ਵੀਜ਼ਾ ਤੇ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਵੀ ਇਸ ਪੂਰੀ ਖਬਰ ਤੇ ਨਜ਼ਰ ਰੱਖਣਾ ਤੁਹਾਡੇ ਲਈ ਜ਼ਰੂਰੀ ਹੋਵੇਗਾ ਅਤੇ ਜਿਵੇਂ ਹੀ ਵੀਜ਼ੇ ਜਾਰੀ ਕਰਨ ਦਾ ਐਲਾਨ ਹੁੰਦਾ ਹੈ ਤਾਂ ਇੱਥੋਂ ਭਾਰਤੀਆਂ ਵੱਲੋਂ ਵੀ ਇਸ ਵੀਜ਼ੇ ਦੇ ਲਈ ਅਪਲਾਈ ਕੀਤਾ ਜਾ ਸਕਦਾ ਹੈ। ਜੇਕਰ ਬਿਨੈਕਾਰ ਨੂੰ ਕੋਈ ਪੱਕਾ ਰੁਜ਼ਗਾਰ ਮਿਲਦਾ ਹੈ ਜਾਂ ਅਸਥਾਈ ਰੁਜ਼ਗਾਰ ਵੀਜ਼ੇ ਦੇ ਲਈ ਜਾਂ ਕੰਮਕਾਰ ਲੱਭਣ ਦੇ ਲਈ ਵੀ ਇਸ ਵੀਜ਼ੇ ਨੂੰ ਅਪਲਾਈ ਕੀਤਾ ਜਾ ਸਕਦਾ ਹੈ। ਇਸ ਵੀਜ਼ੇ ਦੇ ਲਈ ਸੰਭਾਵੀ ਮਾਲਕ ਜੋ ਬਿਨੈਕਾਰ ਨੂੰ ਆਪਣੇ ਕੰਮ ਤੇ ਰੱਖਣਾ ਚਾਹੁੰਦਾ ਹੈ, ਉਸ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ। US Citizenship and Immigration Service ਵੱਲੋਂ ਇਸ ਪਟੀਸ਼ਨ ਦੀ, ਇਸ ਐਪਲੀਕੇਸ਼ਨ ਦੀ ਸਮੀਖਿਆ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਵੀਜ਼ਾ ਜਾਰੀ ਕੀਤਾ ਜਾਂਦਾ ਹੈ। ਸੋ ਅਮਰੀਕਾ ਵਿੱਚ ਰਹਿ ਰਹੇ ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਜਾਣਕਾਰਾਂ ਦੇ ਨਾਲ ਤੁਸੀਂ ਇਸ ਵੀਜ਼ੇ ਦੇ ਸੰਬੰਧ ਦੇ ਵਿੱਚ ਗੱਲ ਕਰ ਸਕਦੇ ਹੋ ਤਾਂ ਕਿ ਤੁਹਾਡੇ ਵੀਜ਼ਾ ਦੇ ਲਈ ਅਮਰੀਕਾ ਦੇ ਵਿੱਚ ਅਪਲਾਈ ਕੀਤਾ ਜਾ ਸਕੇ। ਸੋ ਇਸ ਵੀਜ਼ਾ ਦੀ ਕੈਟਾਗਰੀ ਹੈ H2B, ਗੈਰ ਪ੍ਰਵਾਸੀ ਦਰਜੇ ਦਾ ਇਹ ਵੀਜ਼ਾ ਹੈ, ਜਿਸ ਦੇ ਵਿੱਚ ਅਸਥਾਈ ਤੌਰ ਤੇ ਵੀਜ਼ਾ ਜਾਰੀ ਕੀਤਾ ਜਾਂਦਾ ਥੋੜੇ ਸਮੇਂ ਦੇ ਲਈ ਤੇ ਇਸ ਨੂੰ ਮੌਸਮੀ ਵੀਜ਼ੇ ਦੀ ਕੈਟਾਗਰੀ ਦੇ ਵਿੱਚ ਵੀ ਰੱਖਿਆ ਗਿਆ ਤੇ ਇਸ ਦੇ ਵਿੱਚ ਬਹੁਤ ਸਾਰੀਆਂ ਕੈਟਾਗਰੀਆਂ ਸ਼ਾਮਲ ਨੇ, ਜੋ ਕਿ ਗੈਰ ਖੇਤੀਬਾੜੀ ਵੀਜ਼ਾ। ਇਸ ਦੇ ਵਿੱਚ ਤੁਸੀਂ ਅਮਰੀਕਾ ਦੇ ਵਿੱਚ ਕੰਮਕਾਰ ਕਰਨ ਦੇ ਲਈ ਐਂਟਰੀ ਲੈ ਸਕਦੇ ਹੋ। 2025 ਦੇ ਲਈ ਅਮਰੀਕਾ ਸਰਕਾਰ ਵੱਲੋਂ ਇਹ ਜਾਰੀ ਕੀਤਾ ਗਿਆ। ਹਾਲਾਂਕਿ ਇਸ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਅਮਰੀਕਾ ਦੇ ਨਾਲ ਲੱਗਦੇ ਸੈਂਟਰਲ ਅਮਰੀਕਾ ਦੇ ਦੇਸ਼ ਨੇ, ਉਹਨਾਂ ਨੂੰ ਵੀਜ਼ਾ ਗ੍ਰਾਂਟ ਕੀਤਾ ਜਾਵੇਗਾ, ਪਰ ਭਾਰਤੀ ਵੀ ਇਸ ਵੀਜ਼ਾ ਦੇ ਲਈ ਅਪਲਾਈ ਕਰ ਸਕਦੇ ਨੇ। US Department of Labour and ਹੋਰ ਸੰਬੰਧਿਤ ਏਜੰਸੀਆਂ ਵੱਲੋਂ ਅਮਰੀਕਾ ਦੇ ਵਿੱਚ ਇਹਨਾਂ ਸੈਕਟਰਾਂ ਦੇ ਵਿੱਚ ਕਾਮਿਆਂ ਦੀ ਭਾਰੀ ਕਮੀ ਦਾ ਐਲਾਨ ਕੀਤਾ ਗਿਆ। H2B visa ਇੱਕ ਵੱਡਾ ਪ੍ਰਵਾਹ ਇਹਨਾਂ ਘਾਟਾਂ ਨੂੰ ਪੂਰੀਆਂ ਕਰਨ ਦੇ ਵਿੱਚ ਮਦਦ ਕਰੇਗਾ। 2025 ਦੇ ਵਿੱਚ ਵੀਜ਼ਾ ਸੀਮਾ ਦੇ ਵਿੱਚ ਨਾ ਸਿਰਫ ਅਮਰੀਕੀ ਕੰਪਨੀਆਂ ਆਪਣੇ ਕਾਮਿਆਂ ਦੀ ਲੋੜ ਨੂੰ ਪੂਰਾ ਕਰ ਸਕਣਗੀਆਂ, ਬਲਕਿ ਦੇਸ਼ ਦੇ ਵਿੱਚ ਰੁਜ਼ਗਾਰ ਕਰ ਰਹੇ, ਰੁਜ਼ਗਾਰ ਦੀ ਤਲਾਸ਼ ਕਰ ਰਹੇ ਕਾਮਿਆਂ ਨੂੰ ਵੀ ਇਸ ਦੇ ਨਾਲ ਵੱਡੇ ਮੌਕੇ ਮਿਲਣਗੇ। ਆਮ ਤੌਰ ਤੇ H2B visa ਸਾਲਾਨਾ ਦਰ ਤੇ 66,000 ਤੱਕ ਇਹ ਵੀਜ਼ੇ ਜਾਰੀ ਕੀਤੇ ਜਾਂਦੇ ਨੇ, ਜਿਸ ਦੇ ਵਿੱਚ 33,000 ਦੇ ਤਕਰੀਬਨ ਵੀਜ਼ੇ ਅਕਤੂਬਰ ਤੋਂ ਪਹਿਲਾਂ ਪਹੁੰਚਣ ਵਾਲੇ ਕਾਮਿਆਂ ਦੇ ਲਈ ਹੁੰਦੇ ਨੇ ਤੇ ਬਾਕੀ 33,000 ਵੀਜ਼ੇ ਅਪ੍ਰੈਲ ਤੋਂ ਬਾਅਦ ਪਹੁੰਚਣ ਵਾਲੇ ਕਾਮਿਆਂ ਲਈ ਜਾਰੀ ਕੀਤੇ ਜਾਂਦੇ ਨੇ। ਪਰ ਹੁਣ ਇਹਨਾਂ ਵੀਜ਼ਿਆਂ ਦੇ ਵਿੱਚ ਸਾਲਾਨਾ ਵਾਧਾ ਕੀਤਾ ਗਿਆ, ਜਿਸ ਦੇ ਵਿੱਚ ਵਿਦੇਸ਼ੀ ਕਾਮਿਆਂ ਨੂੰ ਵੱਡੇ ਪੱਧਰ ਤੇ ਨਵੇਂ ਮੌਕੇ ਮਿਲਣਗੇ।